ਲਓ ਜੀ ਦੇਖੋ, ਫਗਵਾੜਾ ਨਗਰ ਨਿਗਮ ਦੀ ਗੱਡੀ ਹੈ ਤੇ ਡੈੱਡ ਬੋਡੀ ਦਾ ਹਾਲ ਦੇਖ ਲਓ ਤੁਸੀਂ। ਆਹ ਲਓ, ਵਿਚਾਰਾ ਕਿੱਦਾਂ ਪਿਆ ਦੇਖੋ। ਕੀ ਵਿਚਾਰਾ ਨੇ ਕਿਹੜਾ ਕਰਮ ਕੀਤੇ ਇਦਾਂ ਦੇ, ਜਿਹੜਾ ਵਿਚਾਰਾ ਕੂੜੇ ਵਾਲੀ ਗੱਡੀ ਦੇ ਵਿੱਚ ਜਾ ਰਿਹਾ ਦੇਖੋ। ਕਮਾਲ ਹੋਈ ਪਈ ਆ।
ਪਹਿਲਾਂ ਤਾਂ ਮੋਢੇ ਤੇ ਚੱਕ ਕੇ ਲਿਆਈਦਾ ਸੀ।
ਲੋ ਜੀ, ਕਹਿੰਦੇ ਪਹਿਲਾਂ ਮੋਢੇ ਤੇ ਚੱਕ ਕੇ ਲੈ ਕੇ ਜਾਂਦੇ ਜੀ, ਹੁਣ ਸਰਕਾਰ ਜਾਗੀ ਆ ਤੇ ਸਰਕਾਰ ਨੇ ਕੂੜੇ ਵਾਲੀ ਗੱਡੀ ਦੇ ਦਿੱਤੀ ਆ। ਲਓ ਜੀ, ਲਓ ਜੀ, ਗੀਲਾ ਕਚਰਾ, ਸੂਖਾ ਕਚਰਾ। ਕਮਾਲ ਹੋ ਗਈ ਨਗਰ ਨਿਗਮ ਦੀ ਵੀ ਕਿਸੇ ਇਨਸਾਨ ਦੀ ਯਾਰ ਇੰਨੀ ਵੀ ਕੀ ਹੋਈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਬੇਕਦਰੀ ਵਿਚਾਰੀ ਬੋਡੀ ਦੀ। ਆਹ ਦੇਖ ਲਓ ਹਾਲ, ਡੈੱਡ ਬੋਡੀ ਆ ਬੰਦੇ ਦੀ ਇਹ। ਆਹ ਲਓ ਜੀ, ਜਾ ਰਹੇ ਆ ਨਗਰ ਨਿਗਮ ਲੈ ਕੇ, ਹੁਣ ਇਹਦਾ ਸੰਸਕਾਰ ਕਰੂਗੇ। ਇਹਦਾ ਲਵਾਰਸ ਹੈਗੀ ਹੈ ਬੋਡੀ ਇਹ। ਆਹ ਲਓ, ਕਮਾਲ ਹੋ ਗਈ। ਆਹ ਲਓ, ਆ ਗਈ ਜੀ ਗੱਡੀ, ਸਿਵਲ ਹਸਪੀਟਲ ਮੋਰਚਰੀ ਤੋਂ ਬਾਹਰ ਲੈ ਕੇ ਗਏ ਡੈੱਡ ਬੋਡੀ, ਹੁਣ ਇਹਦਾ ਸੰਸਕਾਰ ਕਰਨਗੇ। ਕਮੈਂਟ ਕਰਕੇ ਤੁਸੀਂ ਵੀ ਦੱਸੋ ਯਾਰ, ਇਦਾਂ ਜਾਇਜ਼ ਆ ਇਹ, ਕਿਸੇ ਦੀ ਡੈੱਡ ਬੋਡੀ ਨੂੰ ਕੂੜੇ ਵਾਲੀ ਦੀ ਗੱਡੀ ਦੇ ਵਿੱਚ ਲੈ ਕੇ ਜਾਣਾ? ਲਓ ਜੀ ਦੇਖੋ, ਫਗਵਾੜਾ ਨਗਰ ਨਿਗਮ ਦੀ ਗੱਡੀ ਹੈ ਤੇ ਡੈੱਡ ਬੋਡੀ ਦਾ ਹਾਲ ਦੇਖ ਲਓ ਤੁਸੀਂ। ਆਹ ਲਓ, ਵਿਚਾਰਾ ਕਿੱਦਾਂ ਪਿਆ ਦੇਖੋ। ਕੀ ਵਿਚਾਰਾ ਨੇ ਕਿਹੜਾ ਕਰਮ ਕੀਤੇ ਇਦਾਂ ਦੇ, ਜਿਹੜਾ ਵਿਚਾਰਾ ਕੂੜੇ ਵਾਲੀ ਗੱਡੀ ਦੇ ਵਿੱਚ ਜਾ ਰਿਹਾ ਦੇਖੋ। ਕਮਾਲ ਹੋਈ ਪਈ ਆ।
ਪਹਿਲਾਂ ਤਾਂ ਮੋਢੇ ਤੇ ਚੱਕ ਕੇ ਲਿਆਈਦਾ ਸੀ।
ਲੋ ਜੀ, ਕਹਿੰਦੇ ਪਹਿਲਾਂ ਮੋਢੇ ਤੇ ਚੱਕ ਕੇ ਲੈ ਕੇ ਜਾਂਦੇ ਜੀ, ਹੁਣ ਸਰਕਾਰ ਜਾਗੀ ਆ ਤੇ ਸਰਕਾਰ ਨੇ ਕੂੜੇ ਵਾਲੀ ਗੱਡੀ ਦੇ ਦਿੱਤੀ ਆ। ਲਓ ਜੀ, ਲਓ ਜੀ, ਗੀਲਾ ਕਚਰਾ, ਸੂਖਾ ਕਚਰਾ। ਕਮਾਲ ਹੋ ਗਈ ਨਗਰ ਨਿਗਮ ਦੀ ਵੀ ਕਿਸੇ ਇਨਸਾਨ ਦੀ ਯਾਰ ਇੰਨੀ ਵੀ ਕੀ ਹੋਈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਬੇਕਦਰੀ ਵਿਚਾਰੀ ਬੋਡੀ ਦੀ। ਆਹ ਦੇਖ ਲਓ ਹਾਲ, ਡੈੱਡ ਬੋਡੀ ਆ ਬੰਦੇ ਦੀ ਇਹ। ਆਹ ਲਓ ਜੀ, ਜਾ ਰਹੇ ਆ ਨਗਰ ਨਿਗਮ ਲੈ ਕੇ, ਹੁਣ ਇਹਦਾ ਸੰਸਕਾਰ ਕਰੂਗੇ। ਇਹਦਾ ਲਵਾਰਸ ਹੈਗੀ ਹੈ ਬੋਡੀ ਇਹ। ਆਹ ਲਓ, ਕਮਾਲ ਹੋ ਗਈ। ਆਹ ਲਓ, ਆ ਗਈ ਜੀ ਗੱਡੀ, ਸਿਵਲ ਹਸਪੀਟਲ ਮੋਰਚਰੀ ਤੋਂ ਬਾਹਰ ਲੈ ਕੇ ਗਏ ਡੈੱਡ ਬੋਡੀ, ਹੁਣ ਇਹਦਾ ਸੰਸਕਾਰ ਕਰਨਗੇ। ਕਮੈਂਟ ਕਰਕੇ ਤੁਸੀਂ ਵੀ ਦੱਸੋ ਯਾਰ, ਇਦਾਂ ਜਾਇਜ਼ ਆ ਇਹ, ਕਿਸੇ ਦੀ ਡੈੱਡ ਬੋਡੀ ਨੂੰ ਕੂੜੇ ਵਾਲੀ ਦੀ ਗੱਡੀ ਦੇ ਵਿੱਚ ਲੈ ਕੇ ਜਾਣਾ? ਲਓ ਜੀ ਦੇਖੋ, ਫਗਵਾੜਾ ਨਗਰ ਨਿਗਮ ਦੀ ਗੱਡੀ ਹੈ ਤੇ ਡੈੱਡ ਬੋਡੀ ਦਾ ਹਾਲ ਦੇਖ ਲਓ ਤੁਸੀਂ। ਆਹ ਲਓ, ਵਿਚਾਰਾ ਕਿੱਦਾਂ ਪਿਆ ਦੇਖੋ। ਕੀ ਵਿਚਾਰਾ ਨੇ ਕਿਹੜਾ ਕਰਮ ਕੀਤੇ ਇਦਾਂ ਦੇ, ਜਿਹੜਾ ਵਿਚਾਰਾ ਕੂੜੇ ਵਾਲੀ ਗੱਡੀ ਦੇ ਵਿੱਚ ਜਾ ਰਿਹਾ ਦੇਖੋ। ਕਮਾਲ ਹੋਈ ਪਈ ਆ।
ਪਹਿਲਾਂ ਤਾਂ ਮੋਢੇ ਤੇ ਚੱਕ ਕੇ ਲਿਆਈਦਾ ਸੀ।
ਲੋ ਜੀ, ਕਹਿੰਦੇ ਪਹਿਲਾਂ ਮੋਢੇ ਤੇ ਚੱਕ ਕੇ ਲੈ ਕੇ ਜਾਂਦੇ ਜੀ, ਹੁਣ ਸਰਕਾਰ ਜਾਗੀ ਆ ਤੇ ਸਰਕਾਰ ਨੇ ਕੂੜੇ ਵਾਲੀ ਗੱਡੀ ਦੇ ਦਿੱਤੀ ਆ। ਲਓ ਜੀ, ਹਲੋ ਜੀ, ਗੀਲਾ ਕਚਰਾ, ਸੂਖਾ ਕਚਰਾ। ਕਮਾਲ ਹੋ ਗਈ ਨਗਰ ਨਿਗਮ ਦੀ ਵੀ ਕਿਸੇ ਇਨਸਾਨ ਦੀ ਯਾਰ ਇੰਨੀ ਵੀ ਕੀ ਹੋਈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਬੇਕਦਰੀ ਵਿਚਾਰੀ ਬੋਡੀ ਦੀ। ਆਹ ਦੇਖ ਲਓ ਹਾਲ, ਡੈੱਡ ਬੋਡੀ ਆ ਬੰਦੇ ਦੀ ਇਹ। ਆਹ ਲਓ ਜੀ, ਜਾ ਰਹੇ ਆ ਨਗਰ ਨਿਗਮ ਲੈ ਕੇ, ਹੁਣ ਇਹਦਾ ਸੰਸਕਾਰ ਕਰੂਗੇ। ਇਹਦਾ ਲਵਾਰਸ ਹੈਗੀ ਹੈ ਬੋਡੀ ਇਹ। ਆਹ ਲਓ, ਕਮਾਲ ਹੋ ਗਈ। ਆਹ ਲਓ, ਆ ਗਈ ਜੀ ਗੱਡੀ, ਸਿਵਲ ਹਸਪੀਟਲ ਮੋਰਚਰੀ ਤੋਂ ਬਾਹਰ ਲੈ ਕੇ ਗਏ ਡੈੱਡ ਬੋਡੀ। ਹੁਣ ਇਹਦਾ ਸੰਸਕਾਰ ਕਰਨਗੇ। ਕਮੈਂਟ ਕਰਕੇ ਤੁਸੀਂ ਵੀ ਦੱਸੋ ਯਾਰ, ਇਦਾਂ ਜਾਇਜ਼ ਆ ਇਹ, ਕਿਸੇ ਦੀ ਡੈੱਡ ਬੋਡੀ ਨੂੰ ਕੂੜੇ ਵਾਲੀ ਦੀ ਗੱਡੀ ਦੇ ਵਿੱਚ ਲੈ ਕੇ ਜਾਣਾ? ਲਓ ਜੀ ਦੇਖੋ, ਫਗਵਾੜਾ ਨਗਰ ਨਿਗਮ ਦੀ ਗੱਡੀ ਹੈ ਤੇ ਡੈੱਡ ਬੋਡੀ ਦਾ ਹਾਲ ਦੇਖ ਲਓ ਤੁਸੀਂ। ਆਹ ਲਓ, ਵਿਚਾਰਾ ਕਿੱਦਾਂ ਪਿਆ ਦੇਖੋ। ਕੀ ਵਿਚਾਰਾ ਨੇ ਕਿਹੜਾ ਕਰਮ ਕੀਤੇ ਇਦਾਂ ਦੇ, ਜਿਹੜਾ ਵਿਚਾਰਾ ਕੂੜੇ ਵਾਲੀ ਗੱਡੀ ਦੇ ਵਿੱਚ ਜਾ ਰਿਹਾ। ਦੇਖੋ, ਕਮਾਲ ਹੋਈ ਪਈ ਆ।
ਪਹਿਲਾਂ ਤਾਂ ਮੋਢੇ ਤੇ ਚੱਕ ਕੇ ਲਿਆਈਦਾ ਸੀ।
ਲੋ ਜੀ, ਕਹਿੰਦੇ ਪਹਿਲਾਂ ਮੋਢੇ ਤੇ ਚੱਕ ਕੇ ਲੈ ਕੇ ਜਾਂਦੇ ਸੀ, ਹੁਣ ਸਰਕਾਰ ਜਾਗੀ ਆ ਤੇ ਸਰਕਾਰ ਨੇ ਕੂੜੇ ਵਾਲੀ ਗੱਡੀ ਦੇ ਦਿੱਤੀ ਆ। ਲਓ ਜੀ, ਲਓ ਜੀ, ਗੀਲਾ ਕਚਰਾ, ਸੂਖਾ ਕਚਰਾ। ਕਮਾਲ ਹੋ ਗਈ ਨਗਰ ਨਿਗਮ ਦੀ ਵੀ ਕਿਸੇ ਇਨਸਾਨ ਦੀ ਯਾਰ ਇੰਨੀ ਵੀ ਕੀ ਹੋਈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਬੇਕਦਰੀ ਵਿਚਾਰੀ ਬੋਡੀ ਦੀ। ਆਹ ਦੇਖ ਲਓ ਹਾਲ, ਡੈੱਡ ਬੋਡੀ ਆ ਬੰਦੇ ਦੀ ਇਹ। ਆਹ ਲਓ ਜੀ, ਜਾ ਰਹੇ ਆ ਨਗਰ ਨਿਗਮ ਲੈ ਕੇ, ਹੁਣ ਇਹਦਾ ਸੰਸਕਾਰ ਕਰੂਗੇ। ਇਹਦਾ ਲਵਾਰਸ ਹੈਗੀ ਹੈ ਬੋਡੀ ਇਹ। ਆਹ ਲਓ, ਕਮਾਲ ਹੋ ਗਈ। ਆਹ ਲਓ, ਆ ਗਈ ਜੀ ਗੱਡੀ, ਸਿਵਲ ਹਸਪੀਟਲ ਮੋਰਚਰੀ ਤੋਂ ਬਾਹਰ ਲੈ ਕੇ ਗਏ ਡੈੱਡ ਬੋਡੀ। ਹੁਣ ਇਹਦਾ ਸੰਸਕਾਰ ਕਰਨਗੇ। ਕਮੈਂਟ ਕਰਕੇ ਤੁਸੀਂ ਵੀ ਦੱਸੋ ਯਾਰ, ਇਦਾਂ ਜਾਇਜ਼ ਆ ਇਹ, ਕਿਸੇ ਦੀ ਡੈੱਡ ਬੋਡੀ ਨੂੰ ਕੂੜੇ ਵਾਲੀ ਦੀ ਗੱਡੀ ਦੇ ਵਿੱਚ ਲੈ ਕੇ ਜਾਣਾ?